ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ ਜੀ। ਸੋ ਇੱਕ ਸਮੇਂ ਬਾਬਾ ਜੀ ਡੇਰੇ ਵਿਖੇ ਸੰਗਤਾਂ ਵੱਲੋਂ ਜੋ ਵੀ ਪਦਾਰਥ ਜਾਂ ਲੰਗਰ ਆਦਿ ਲਿਆਂਦਾ ਜਾਂਦਾ ਸੀ, ਉਸੇ ਵੇਲੇ ਹੀ ਸੰਗਤਾਂ ਦਾ ਮਾਲ ਸੰਗਤਾਂ ਵਿੱਚ ਹੀ ਵਰਤਾ ਦਿੱਤਾ ਜਾਂਦਾ ਸੀ। ਬਾਬਾ ਜੀ ਦੀ ਸੰਗਤ ਵਿੱਚ ਕਈ ਲੋਕ ਤਾਂ ਸਾਧ ਸੰਗਤ ਦਾ ਦਰਸ਼ਨ ਮੇਲਾ ਕਰਨ ਅਤੇ ਗੁਰੂ ਮਹਿਮਾ ਸੁਣਨ ਲਈ ਆਉਂਦੇ ਸਨ। ਇਹਨਾਂ ਵਿੱਚੋਂ ਬਹੁਤ ਸਾਰੇ ਦੁਨਿਆਵੀ ਪਦਾਰਥਕ ਭੁੱਖਾਂ ਲੋੜਾਂ ਵਾਲੇ ਵੀ ਸਨ ਅਤੇ ਕੁਝ ਅਜਿਹੇ ਸਰੀਰ ਵੀ ਆਉਂਦੇ ਸਨ ਜੋ ਕੇਵਲ ਪੇਟ ਦਾ ਰੱਜ ਕਰਨ ਲਈ ਹੀ ਆਉਂਦੇ ਸਨ। ਅਜਿਹਾ ਹੀ ਸੀ ਬਾਪੂ ਬਖਤਾ ਸਿੰਘ। ਉਹ ਹਰ ਰੋਜ਼ ਸੰਤਾਂ ਦੀ ਸੰਗਤ ਵਿੱਚ ਆਣ ਬੈਠਦਾ, ਬਾਬਾ ਜੀ ਦੇ ਲਾਗੇ ਹੋ ਕੇ ਬੈਠਦਾ ਤੇ ਜਦੋਂ ਕੋਈ ਵੀ ਸ਼ਰਧਾਲੂ ਕੇਲੇ, ਦੁੱਧ, ਸੇਬ, ਖੀਰ ਜਾਂ ਲੱਡੂ ਆਦਿ ਲੈ ਕੇ ਆਉਂਦਾ ਤਾਂ ਇਸ ਦੇ ਖੂਬ ਗੱਫੇ ਲੱਗਦੇ। ਉਹ ਸੰਤ ਜੀ ਦੇ ਲਾਗੇ ਹੀ ਬੈਠਾ ਹੋਇਆ ਹੁੰਦਾ ਸੀ ਅਤੇ ਪਦਾਰਥ ਵਰਤਾਉਣ ਵੇਲੇ ਆਪਣੇ ਹੱਥ ਅੱਡ ਕੇ ਅਗਾਂਹ ਕਰ ਦਿੰਦਾ ਸੀ। ਕਈ ਵੇਰ ਤਾਂ ਸੰਤ ਜੀ ਆਪ ਹੀ ਇਸ ਨੂੰ ਪਦਾਰਥ ਛਕਣ ਲਈ ਦੇ ਦਿੰਦੇ ਸਨ। ਇੱਕ ਦਿਨ ਐਸਾ ਹੋਇਆ, ਬਾਬਾ ਹਜ਼ਾਰਾ ਸਿੰਘ ਜੀ ਬੈਠੇ ਬੈਠੇ ਬਚਨ ਕਰ ਰਹੇ ਸਨ, ਨਾਮ ਬਾਣੀ ਦੇ ਪ੍ਰੇਮੀ ਤਾਂ ਘੱਟ ਦਿਸਦੇ ਹਨ, ਵਧੇਰੇ ਤਾਂ ਪਦਾਰਥ ਹੀ ਮੰਗਦੇ ਹਨ। ਕਈ ਅਜਿਹੇ ਵੀ ਲੋਕ ਹਨ ਜੋ ਕੇਵਲ ਪੇਟ ਦੀ ਪੂਜਾ ਕਰਨ ਲਈ ਇੱਥੇ ਆਣ ਬੈਠਦੇ ਹਨ। ਇੰਨੇ ਬਚਨ ਕਰਕੇ ਬਾਬਾ ਜੀ ਦੇ ਲਾਗੇ ਬੈਠੇ ਬਾਪੂ ਬਖਤਾ ਸਿੰਘ ਨੂੰ ਪੁੱਛਿਆ, ਬਖਤਾ ਸਿਆਂ, ਤੂੰ ਝੂਠ ਬੋਲਦਾ ਰਿਹਾ ਹੈ ਕਿ ਮੈਂ ਤੁਹਾਡਾ ਹਾਂ, ਪਰ ਤੂੰ ਤਾਂ ਹੋਰ ਹੀ ਸਟੇਸ਼ਨ ਭਾਵ ਰੇਲਵੇ ਸਟੇਸ਼ਨ ਮੱਲੀ ਬੈਠਾ ਏਂ। ਅੱਗਿਓਂ ਬਾਬਾ ਬਖਤਾ ਸਿੰਘ ਨੇ ਜਵਾਬ ਦਿੱਤਾ, ਨਹੀਂ ਬਾਬਾ ਜੀ, ਮੈਂ ਤੁਹਾਡਾ ਹੀ ਹਾਂ। ਬਾਪੂ ਬਖਤਾ ਸਿੰਘ ਨੇ ਉੱਤਰ ਜਦੋਂ ਦਿੱਤਾ ਤਾਂ ਬਾਬਾ ਜੀ ਨੇ ਉਹਦੀ ਵੱਖੀ ਵਿੱਚ ਇੱਕ ਸੋਟਾ ਖੋਭਿਆ ਅਤੇ ਫਿਰ ਪੁੱਛਿਆ, ਝੂਠ ਕਿਉਂ ਬੋਲਦਾ? ਦੱਸ, ਭਜਨ ਕਿੱਥੋਂ ਲਿਆ ਈ? ਉਹ ਘੇਸ ਵੱਟ ਗਿਆ ਤੇ ਬੋਲੇ ਨਾ।
ਬਾਬਾ ਜੀ ਨੇ ਹੋਰ ਜ਼ੋਰ ਦੀ ਜੋ ਉਹਨਾਂ ਕੋਲ ਲਾਠੀ ਹੁੰਦੀ ਸੀ, ਭਾਵ ਡਾਂਗ ਹੁੰਦੀ ਸੀ ਬਾਬਾ ਜੀ ਦੇ, ਬਾਬਾ ਜੀ ਨੇ ਉਸ ਨੂੰ ਜ਼ੋਰ ਦੇ ਨਾਲ ਉਹਦੀ ਵੱਖੀ ਦੇ ਵਿੱਚ ਚੁੱਭਿਆ ਅਤੇ ਜ਼ੋਰ ਨਾਲ ਆਖਿਆ, "ਦੱਸ ਦੱਸ, ਭਜਨ ਕਿੱਥੋਂ ਲਿਆ ਈ?" ਤੇ ਫਿਰ ਬਾਪੂ ਬਖਤਾ ਸਿੰਘ ਨੇ ਬਾਬਾ ਜੀ ਨੂੰ ਕਿਹਾ, "ਲਾਠੀ ਨਾ ਚੁੱਭੋ ਜੀ, ਮੈਂ ਤਾਂ ਭਜਨ ਹਾਥੀਆਂ ਵਾਲੇ ਜੋਗੀਆਂ ਤੋਂ ਲਿਆ ਹੋਇਆ ਹੈ ਤੇ ਉਹੀ ਮੇਰੇ ਗੁਰੂ ਹਨ।" ਤੇ ਬਾਬਾ ਜੀ ਹੱਸ ਪਏ ਤੇ ਬਚਨ ਕੀਤਾ, "ਫਿਰ ਤੂੰ ਲੱਡੂਆਂ ਦਾ ਹੀ ਯਾਰ ਐਂ।" ਤੇ ਬਾਬੇ ਹਜ਼ਾਰਾ ਸਿੰਘ ਜੀ ਦੇ ਜੋ ਕੋਲ ਲੱਡੂ ਪਏ ਸਨ ਲਿਫਾਫੇ ਵਿੱਚ, ਉਹ ਫੜ ਕੇ ਲਿਫਾਫਾ ਉਹਦੀ ਝੋਲੀ ਵਿੱਚ ਵਗਾਹ ਮਾਰਿਆ ਤੇ ਆਖਿਆ, "ਜਾ ਲੱਡੂ ਲੈ ਤੇ ਲਾਂਭੇ ਹੋ।" ਬਾਬਾ ਜੀ ਨੇ ਇਹ ਬਚਨ ਬਾਪੂ ਬਖਤਾ ਸਿੰਘ ਜੀ ਨਾਲ ਕੀਤਾ ਤਾਂ ਉਹ ਬਾਬਾ ਜੀ ਦਾ ਬਚਨ ਸੁਣ ਕੇ ਉੱਠ ਕੇ ਆਪਣੇ ਘਰ ਵੱਲ ਨੂੰ ਚੱਲ ਪਿਆ। ਕਹਿਣ ਤੋਂ ਭਾਵ, ਜਦੋਂ ਵੀ ਕਿਤੇ ਜਾਈਏ ਮਹਾਂਪੁਰਖਾਂ ਦੇ ਕੋਲੋਂ, ਤਾਂ ਹਮੇਸ਼ਾ ਹੀ ਨਾਮ ਦੀ ਦਾਤ ਮੰਗੀਏ, ਕਦੇ ਵੀ ਪਦਾਰਥ ਨਾ ਮੰਗੀਏ, ਕਿਉਂਕਿ ਜੇ ਨਾਮ ਮੰਗ ਲਿਆ ਫਿਰ ਸਾਰਾ ਕੁਝ ਵਿੱਚ ਹੀ ਆ ਜਾਂਦਾ ਹੈ। ਤੇ ਥਾਂ ਥਾਂ ਬਾਬਾ ਜੀ ਕਹਿੰਦੇ ਹੁੰਦੇ ਸਨ, ਨੱਕ ਗੋਡੇ ਰਗੜਨ ਦੀ ਲੋੜ ਨਹੀਂ, ਕੇਵਲ ਤੇ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਮਰੱਥ ਗੁਰੂ ਹਨ। ਸਾਰੇ ਹੀ ਬਾਬੇ ਨਾਨਕ ਦੇ ਝੰਡੇ ਥੱਲੇ ਆਉਣੇ ਹਨ। ਜੇ ਆਉਣਗੇ ਤਾਂ ਤਾਂ ਇਹਨਾਂ ਦਾ ਬਚਾਅ ਹੋਵੇਗਾ ਸੰਸਾਰ ਦਾ। ਸੋ ਬਾਬਾ ਜੀ ਬਚਨ ਕਰਦੇ ਸਨ, ਭਾਈ ਮਲ ਪਖੰਡ ਦਾ ਤਿਆਗ ਕਰਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਿਆ ਬਣਾਓ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਹੋਈਆਂ ਭੁੱਲਾਂ ਦੀ ਮਾਫੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।